ਕਰੋ, ਜਿਹੜੇ ਚੰਗੇ ਭਲੇ ਉਹ ਬਾਈ ਕੇ ਕੰਮ ਕਰਿਆ ਕਰੋ। ਸਿਮਰਾ ਦੋ ਹੱਥ ਜਿਹਨਾਂ ਚਿਰ ਬਾਬੇ ਨਾਨਕ ਨੇ ਦਿੱਤੇ ਨਾ, ਮਿਹਨਤ ਕਰਿਆ ਕਰੋ। ਆਹ ਮੈਚ ਲਾਓ, ਸੈਮੀਫਾਈਨਲ ਹੈ। ਲੈ ਵੀ ਗੁਰਪਿਆਰ, ਸਾਦੀ ਹਰੀ ਤੇ ਕੁੱਤੀਵਾਲ ਦਾ ਮੈਚ ਹੈ।
ਕੁੱਤੀਵਾਲ ਖੁਰਦ ਤੇ ਸ਼ਾਦੀ ਹਰੀ ਦਾ ਪਹਿਲਾ ਸੈਮੀਫਾਈਨਲ ਮੈਚ ਹੈ।
ਕਾਲਾ ਮਨੀਲਾ ਜੀ ਵੱਲੋਂ ਗੁਰਮੇਲ ਦੇ ਲਈ ਦੋ ਸੌ ਰੁਪਏ। ਲੈ ਵੀ ਗੁਰਮੇਲ, ਆਹ ਦੋ ਸੌ ਰੁਪਏ ਤੇਰੇ ਲਈ।
ਗਾਂਧੀ ਰਿੰਕੂ ਭਾਈ ਦੇ ਸਾਹਮਣਾ ਕਿੱਧਰ ਚਲਾ ਗਿਆ ਸੀ? ਹਾਂ, ਆਓ ਜੀ।
ਬਹੁਤ ਧੰਨਵਾਦ।
ਹੈਲੋ। ਹੈਲੋ ਬਾਈ, ਦੂਜੇ ਰਾਉਂਡ ਦੇ ਬਾਈ ਵਾਲੇ ਮੈਚ ਸੋਨੀ ਵੀਰ ਖੁਰਦ ਤੇ ਜਿਹੜੀ ਜੇਤੂ ਰਹੂਗੀ ਚੌ ਤੇ ਕੋਟ ਫੱਤੇ ਦੇ ਵਿੱਚੋਂ ਰੌਲਾ ਜਿਹੜੇ ਮੈਚ ਦਾ।
ਠੀਕ ਹੈ ਜੀ।
ਤੇ ਚੱਕ ਰਾਮ ਸਿੰਘ ਵਾਲੇ ਤੇ ਧੌਲੇ ਦਾ ਪਹਿਲਾ ਮੈਚ ਲਵਾ ਦਿਓ।
ਠੀਕ ਹੈ ਜੀ। ਮੈਂ ਬੇਨਤੀ ਕਰਦਾ, ਆਹ ਪਹਿਲਾ ਸੈਮੀਫਾਈਨਲ ਚੱਲੀ ਜਾਂਦਾ ਹੈ, ਸਾਦੀ ਹਰੀ ਦੇ ਕੁੱਤੀਆਂ ਦਾ ਮੈਚ ਹੈ।
ਠੀਕ ਹੈ।
ਇਹ ਤੋਂ ਬਾਅਦ ਗੋਰਾ ਮਹਿਰਾ ਦੇ ਅਗਲੀ ਦਾ ਮੈਚ ਹੈ। ਨਾਲ ਦੀ ਨਾਲ ਮੈਂ ਬੇਨਤੀ ਕਰਦਾ, ਧੌਲੇ ਦੀ ਟੀਮ ਤੇ ਦੂਜੀ ਕਿਹੜੀ ਹੈ? ਧੌਲੇ ਦੀ ਟੀਮ ਚੱਕ ਰਾਮ ਸਿੰਘ ਵਾਲਾ ਜੀ। ਇਹ ਬਾਈ ਖਤਮ ਕੀਤੀ ਆ ਬਾਈਆਂ ਨੇ ਇੱਥੇ। ਉਹ ਕਿਰਪਾ ਕਰਕੇ ਦੋਨੇ ਦੀਆਂ ਦੋਨੇ ਟੀਮਾਂ ਸੈਕਿੰਡ ਰਾਉਂਡ ਦੇ ਦੋ ਮੈਚ ਹੀ ਹੋਣਗੇ ਨਾ ਨਿੰਮੇ ਵੀਰੇ? ਦੋ ਮੈਚ ਹੀ ਹੈ ਨਾ? ਤਾਰੀ ਹਰਜਿੰਦਰ, ਕੁਲਵਿੰਦਰ, ਸੈਕਿੰਡ ਰਾਉਂਡ ਦੇ ਦੋ ਮੈਚ ਹੀ ਹੈ ਨਾ ਮੜੇ? ਹਾਂਜੀ, ਬਹੁਤ ਧੰਨਵਾਦ ਆ ਸਾਡੇ ਵੀਰਾਂ ਦਾ। ਇੱਕ ਪਾਸੇ ਨੌਜਵਾਨ ਸਾਦੀ ਹਰੀ ਵਾਲੇ ਆ, ਇੱਕ ਪਾਸੇ ਕੁੱਤੀਆਂ ਦੀ ਟੀਮ ਹੈ। ਜਿਹੜੇ ਕੁੱਤੀਆਂ ਦੇ ਨੌਜਵਾਨ ਹੈ, ਉਹ ਬਾਬਾ ਘੜੂਆਂ ਵਾਲੀ ਜਗ੍ਹਾ ਵਾਲੇ ਪਾਸੇ, ਸੜਕ ਵਾਲੇ ਪਾਸੇ ਖੇਡਦੇ ਆ। ਆਹ ਮੁੰਡੇ ਮੈਂ ਦੇਖਦਾ ਸੂਬੇਦਾਰ ਰਾਮ ਸਿੰਘ ਦੇ ਪਿੰਡ ਦੇ ਆ, ਜੱਪ ਜਿਮੀ ਕ੍ਰਿਸ਼ਨ ਵਾਲੇ ਬਲਕਰਨ ਢਿੱਲੋਂ ਦੇ ਪਿੰਡ ਦੇ ਆ, ਜੱਗੀ ਫੌਜੀ ਦੇ ਪਿੰਡ ਦੇ ਆ।
ਹੈਲੋ।
ਲਓ, ਕੁੱਤੀਵਾਲ ਵਾਲਾ ਨੰਬਰ ਜੋੜਦਾ। ਹਾਂਜੀ ਬਾਈ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਉਹ ਪਹੁੰਚੇ ਨੇ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਖਦੇ ਹਾਂ। ਹਾਂਜੀ।
ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਟੱਕਰ ਚੋਟੀ ਦੀ ਹੈ। ਆਓ ਸਾਹਮਣੇ ਕਹਿੰਦੇ ਪਹਿਲਾ ਸੈਮੀ ਮੈਚ ਹੈ, ਕਹਿੰਦੇ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਓਏ ਕਬੱਡੀ ਕਹਿੰਦੇ ਪੈ ਰਹੀ ਹੈ। ਉਧਰ ਕਹਿੰਦੇ ਹੈਪੀ ਸੇਖੋ ਤੇ ਨਾਲ ਕਹਿੰਦੇ ਮਣੀ ਸਾਡਾ ਵੀਰ ਤੇ ਜਗਸੀਰ ਭੱਠਲ ਤੇ ਨਾਲ ਕਹਿੰਦੇ ਵਿੱਕੀ ਤੇ ਹਰਭਜਨ ਦਰੇਲ ਵਾਲੇ ਵੀਰ ਸਾਡੇ ਪੁੱਜੇ ਹੈ ਔਰ ਕਹਿੰਦੇ ਕੇਵਲ ਦੇ ਔਰ ਕਹਿੰਦੇ ਚੇਚੇ ਤੌਰ ਤੇ ਆਏ ਹੈ। ਜੀ ਆਇਆਂ ਸਾਰਿਆਂ ਨੂੰ ਆਖਦੇ ਹੈ। ਰੇਡ ਪੈ ਗਈ ਹੈ ਕਾਂਤੀ ਬਾਈ। ਲਓ ਸਾਹਮਣੇ ਕਹਿੰਦੇ ਬਹੁਤ ਤਗੜਾ ਮੈਚ
ਹਾਂਜੀ, ਉਧਰ ਮਾਨਯੋਗ ਮਾਸਟਰ ਕਰਮਜੀਤ ਸਿੰਘ ਜੀ ਬੁਰਜ ਢਿਲਮਾ ਵਿਸ਼ੇਸ਼ ਤੌਰ ਤੇ ਸਮਾਜ ਸੇਵੀ ਸਾਡੇ ਵੀਰ ਆਇਆ ਹੈ। ਬਹੁਤ ਧੰਨਵਾਦ ਆਪਾਂ ਕਰਦੇ ਹਾਂ। ਇਹ ਸੈਮੀਫਾਈਨਲ ਮੈਚ ਕੁੱਤੀਵਾਲ ਦੀ ਟੀਮ ਦੇ ਸਾਦੀ ਹਰੀ ਦਾ ਹੈ। ਅਗਲਾ ਮੈਚ ਜਿਹੜਾ ਲੱਗਣਾਗਾ, ਮੈਂ ਬੇਨਤੀ ਕਰਦਾ ਅਗਲੀ ਦੀ ਟੀਮ ਦੇ ਗੋਰਾ ਮਹਿਰਾਜ, ਉਹ ਵੀ ਮੁੰਡੇ ਤਿਆਰ ਹਨ। ਲੋ ਕੁੱਤੀਵਾਲ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਟੀਮ ਕਹਿੰਦੇ ਪਾਤੜਾਂ ਦੇ ਕੋਲੋਂ ਆਈ ਹੈ ਮੇਰੇ ਪੰਜਾਬੀ ਵੀਰੋ। ਆਓ ਦੇਖਦਾ ਚੋਟੀ ਦੀ ਟੀਮ। ਹਾਂਜੀ।
ਹੈਪੀ ਸੇਖੋਂ ਵੀਰ ਆਪਣਾ ਦਲੇਰ ਸਿੰਘ ਵਾਲਾ ਤੇ ਵਿੱਕੀ ਸਰਪੰਚ ਵੀਰਾ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। Malwa Sports and Welfare Club Aklia ਵੱਲੋਂ ਆਪਾਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਆ ਹੈਪੀ।
ਰੇਡਾਂ ਤੇ ਲਾ ਦਈਏ, ਕਹਿੰਦਾ ਨਹੀਂ, ਖਿਡਾਰੀਆਂ ਨੂੰ ਦੇਣਾਗਾ।
ਬਾਈ, ਉਹ ਚੌ ਵਾਲੇ ਮੈਚ ਦਾ ਕੀ ਬਣਿਆ, ਦੱਸ ਦਿਓ ਡਿਸੀਜਨ।
ਹਾਂ, ਬਸ ਉਹ ਦੱਸਦੇ ਜੀ ਕੀ ਬਣਨਾ, ਤੇ ਆਪਾਂ ਦੋ ਕੁ ਮਿੰਟਾਂ 'ਚ ਜਦੋਂ ਫੈਸਲਾ ਦੇ ਦਿੰਦੇ ਆ ਸਾਡੇ ਰੈਫਰੀਆਂ ਨੇ। ਇਧਰਲੇ ਪਾਸੇ ਟੀਮ ਸਾਦੀ ਹਰੀ ਦੀ ਹੈ। ਆਪਣਾ ਵੱਡਾ ਪਿਆਰ ਹੈ, ਬਹੁਤ ਵਧੀਆ ਇਨਸਾਨ ਹੈ।
ਤੇ ਨਾਲ ਮਾਸਟਰ ਪਰਮਜੀਤ ਸਿੰਘ ਜੀ ਢਿੱਲੋਂ ਸਾਹਿਬ ਤੇ ਜੱਗਾ ਪ੍ਰਧਾਨ, ਉਹ ਵੀ ਸਾਡੇ ਵੀਰ ਆਏ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਗੁਰਪ੍ਰੀਤ ਸਿੰਘ ਜੀ ਵਨਾ ਵਾਲੀ ਨੇ ਪਹੁੰਚਣਾ ਸੀ, ਪਰ ਉਹ ਕਿਉਂਕਿ ਤੁਹਾਨੂੰ ਪਤਾ ਵੀ ਜ਼ਰੂਰੀ ਰਜੇਵੇ ਹੁੰਦੇ ਆ, ਜਦੋਂ ਵੱਡੇ ਕੋਲੇ ਵੱਡਾ ਸਰਕਲ ਆ।
ਹੈਲੋ, ਉਹ ਡਿਸੀਜਨ ਕੋਈ ਨਾ ਕੋਈ।
ਵਾਹ, ਸਹੀ ਗੱਲ ਆ। ਰਿੰਕੂ ਇੱਥੇ ਦਾ ਕੋਟ ਫੱਤਾ ਕਿ ਚੌ ਚੌ ਜਿੱਤ ਗਈ ਜੀ, ਚੌਕੇ ਜਿੱਤ ਗਈ ਜੀ। ਪ੍ਰਬੰਧਕ ਕਹਿੰਦੇ ਉਹ ਜਿਹੜਾ ਫੈਸਲਾ ਉਹਨਾਂ ਨੇ ਦੇਤਾ, ਇਹ ਵੀ ਨੋਟ ਰੱਖਣ। ਅਗਲਾ ਮੈਚ ਅਕਲੀਆ ਤੇ ਗੋਰਾ ਮਹਿਰਾ ਚੋਟੀ ਦਾ ਮੈਚ ਹੈ। ਲਓ ਕਬੱਡੀ ਕਹਿੰਦੇ ਕੁੱਤੀਆਲ ਵੱਲੋਂ ਪੈਂਦੇ, ਛੋਟਾ ਕੁੱਤੀਆਲ ਪਿੰਡ ਹੈ, ਕੁੱਤੀਆਲ ਖੁਰਦ ਹੈ, ਬਾਬਾ ਸੀਤਲ ਦਾਸ ਦੀ ਵੱਡੀ ਪਾਰਕ।
ਚੋਟੀ ਦੇ ਖੇਡੇ ਜਾ ਰਹੇ ਹੈ। ਪਹਿਲਾ ਤਰੇਹਠ ਦਾ ਸੈਮੀ ਹੈ ਔਰ ਕਹਿੰਦੇ ਚਾਰ ਮੇਰੇ ਮਿੱਤਰੋ ਓਏ ਕਹਿੰਦੇ ਤਿਆਰ ਬਰ ਤਿਆਰ ਨੇ। ਇੱਕ ਕਨੀ ਤੇ ਮੱਲੀ ਹੈ, ਆ ਇੱਕ ਨੇ ਪੰਮਾ ਮੇਰੇ ਮਿੱਤਰੋ, ਪੈਂਦੀ ਰੇਡ। ਆਓ ਸਾਹਮਣੇ ਕਮਾਲ, ਚਰਚੇ ਚਰਚੇ ਇੱਥੇ ਰੱਖ, ਕਿਆ ਬਾਤਾਂ ਨੇ।
ਵਾਹ, ਸਹੀ ਆ ਗੱਲ। ਸੈਮੀਫਾਈਨਲ ਮੈਚ ਹੈ ਤੇ ਮੁੰਡਾ ਕਹਿੰਦੇ ਖਿੱਚ ਕੇ ਲੈ ਗਿਆ, ਦੋ ਤਿੰਨ ਧੌਲਾ ਮਾਰੀਆਂ ਤੇ ਮੁੰਡੇ ਨੇ ਕਹਿੰਦੇ ਸੱਪਾਂ ਵਾਂਗੂ ਐਨ। ਉਹਨਾਂ ਦਾ ਸੈਮੀਫਾਈਨਲ ਮੈਚ ਜਿਹੜਾ ਲੱਗਣਾਗਾ, ਆਓ ਦੇਖਦਾ ਗੋਲ ਜਾਂ ਦਾਇਰਾ ਵਿੱਚ ਖੰਦੇ ਤੋਂ ਦਿਸਦੇ, ਚੜ ਜਾਂਦਾ ਚਾਂ ਜਦ ਖਿਡਾਰੀ ਵਿੱਚ ਦਿਸਦੇ। ਉਧਰ ਬਰਾਸ ਵਾਲਾ ਸਾਡੇ ਵੀਰ ਗੁਰਮੇਲ ਜੀ ਨੇ ਮੋਟਰਸਾਈਕਲ ਰੋਕਿਆ, ਉਹ ਵੀ ਸੰਗਤ ਦੇ ਵਿੱਚ ਗੇੜਾ ਲਾ ਰਿਹਾ, ਵੱਧ ਤੋਂ ਵੱਧ ਉਹਦਾ ਮਾਣ ਸਨਮਾਨ ਕਰ ਰਿਹਾ। ਲਓ ਪਈ ਹੋਈ ਕਬੱਡੀ ਹੈ, ਪਰ ਮੈਨੂੰ ਲੱਗਦਾ ਏ ਸਾਦੀ ਹਰੀ ਵਾਲਾ ਇਹ ਆ ਇੱਥੇ ਰੱਖ, ਉਹ ਗਿਆਨੀ ਕਿੱਥੋਂ ਭੱਜ ਗਿਆ, ਇੱਥੇ ਰੱਖ। ਸਾਦੀ ਹਰੀ ਵਾਲਾ ਕਹਿੰਦਾ ਜੇ ਇੱਕ
ਤੇ ਨਾਲ ਕਹਿੰਦੇ ਵਿੱਕੀ ਸਰਪੰਚ, ਨਾਲ ਕਹਿੰਦੇ ਜਗਸੀਰ ਭੱਠਲ ਤੇ ਵਿੱਕੀ ਸਾਡਾ ਵੀਰ ਹੈ, ਨਾਲ ਕਹਿੰਦੇ ਹਰਭਜਨ ਬਾਈ ਉਹ ਚੇਚੇ ਤੌਰ ਤੇ ਆਏ ਹੈ। ਕੇਵਲ ਦੇ ਨਾਲ ਪਿਆਰ ਹੈ, ਯਾਰੀ ਹੈ ਮੇਰੇ ਮਿੱਤਰੋ। ਔਰ ਕਹਿੰਦੇ ਵੱਡੀਆਂ ਰਿਸ਼ਤੇਦਾਰੀਆਂ ਆ ਪਿੰਡ ਦੇ ਵਿੱਚ ਵੀ ਹੈ, ਪਰ ਮੱਲੀ ਫੜਨਾ ਪੈਣਾ ਹੈ ਜੇ ਉਨੀ ਕੀ ਹੋ ਗਈ।
ਦਿਨ ਚੋਂ ਵੀ ਦੋ ਵਾਰੀ ਠੀਕ ਹੋ ਜਾਂਦੀ ਹੈ, ਪਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੈ ਬਰਾਸ ਵਾਲਾ ਤੇਰਾ ਬਹੁਤ ਧੰਨਵਾਦ ਹੈ, ਤੇਰੇ ਵਰਗੀ ਸੇਵਾ ਤਾਂ ਕਰਮ ਵਾਲੇ ਨੂੰ ਮਿਲਦੀ ਹੈ। ਆਓ ਮੁੰਡਾ ਸਾਦੀ ਹਰਿਆਣਾ, ਇਹ ਕਹਿੰਦੇ ਪੈਂਤੀ ਚਾਲੀ ਬੰਦੇ ਆਓ, ਇਹਨਾਂ ਦੇ ਬੱਚਿਆਂ ਦੇ ਮੂੰਹ ਦੇ ਵਿੱਚ ਰੋਟੀ ਪੈ ਜਾਂਦੀ ਹੈ ਤੇ ਵਿਚਾਰਾਂ ਦਾ ਘਰ ਦਾ ਖਰਚਾ ਚੱਲ ਜਾਂਦਾ। ਸਾਦੀ ਹਰੀ ਵਾਲਾ ਰਿੰਕੂ ਕਬੱਡੀ ਪਾਉਣ ਲਈ ਗੱਭਰੂ ਵਾਧਾ ਹੋਇਆ।
ਲਓ ਸਾਹਮਣੇ ਕਹਿੰਦੇ ਸਾਦੀ ਹਰੀ ਵਾਲਾ।
ਹੈਲੋ ਹੈਲੋ, ਓਪਨ ਦੀਆਂ ਬਾਈ ਜੀ ਅਸੀਂ ਕੁਆਟਰ ਦੀਆਂ ਟਾਈਆਂ ਪਾ ਰਹੇ ਹਾਂ, ਇੱਕ ਇੱਕ ਪਲੇਅਰ ਕੋਲੇ ਆ ਜੇ ਆਪਣੇ।
ਇਧਰ ਚੋਟੀ ਦਾ ਮੈਚ ਹੈ, ਕੁੱਤਿਆਂ ਵਾਲੇ ਨੌਜਵਾਨ ਕਹਿੰਦੇ ਤਕੜੀ ਜੀ ਕੋਸ਼ਿਸ਼ ਕਰਦੇ ਹੋਏ, ਆਓ ਤੱਕਮ ਤੱਕੀ ਤੱਕਮ ਤੱਕੀ ਤੱਕਮ ਤੱਕੀ, ਕਬੱਡੀ ਕਬੱਡੀ ਕਬੱਡੀ, ਇਹ ਲੱਗਦਾ ਜ਼ੋਰ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਇਹ ਚੋਟੀ ਦਾ ਮੁਕਾਬਲਾ ਸਾਡੇ ਛੋਟੇ ਵੀਰਾਂ ਕਰਨੀ ਰੀ ਸਰਾਬੀਆਂ ਦੀ, ਆ ਵੇਖ ਪਟਾਕੇ ਪੈਂਦੇ ਕਬੱਡੀ।
ਓਏ ਖੇਡ ਪੰਜਕਤ ਆਉਂਦੀ ਹੈ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਗੁਰੂ ਸਰ ਪਿੰਡ ਹੈ।
ਬਾਈ ਓਪਨ ਦੀਆਂ ਕੁਆਟਰ ਫਾਈਨਲ ਦੀਆਂ ਟਾਈਆਂ ਪਾਉਣੇ ਆ ਤਾਂ ਕੋਲੇ ਆ ਸਕਦੇ ਆ ਬਾਈ।
ਵਾਹ, ਕੋਈ ਨਾ ਨਿੰਮਿਆ ਪਾ ਦੇ, ਕੋਈ ਚੱਕਰ ਨਾ ਮੈਂ ਟਾਈਆਂ ਪਾ ਦੋ, ਮਗਰੋਂ ਉਹੀ ਆਊਗਾ ਜਿਹੜਾ ਰੌਲਾ ਜਿਹਾ ਪਾਉਣਾ ਹੁੰਦਾ। ਮੈਂ ਕਹਿੰਦੇ ਕੁੱਤਿਆਂ ਦੀ ਟੀਮ ਫਾਈਨਲ ਚ ਵਗ ਗਿਆ। ਰਿੰਕੂ ਨੰਬਰ ਬੋਲ ਕਿੰਨੇ ਆ ਕੁੱਤੀਆਲ ਤੇ ਸਾਦੀ ਹਰੀ ਦੇ?
ਕੁੱਤੀਵਾਲ ਦੇ ਨੰਬਰ ਗਿਆਰਾਂ ਤੇ ਸਾਢੇ ਸੱਤ ਨੰਬਰ ਸਾਦੀ ਹਰੀ।
ਹਾਂ ਸਾਦੀ ਹਰੀ ਦੀ ਟੀਮ ਦੇ ਸਾਢੇ ਸੱਤ ਆ, ਗਿਆਰਾਂ ਉਹਨਾਂ ਦੇ ਆ। ਆ ਮੈਨੂੰ ਨਾ ਇੱਕ ਪੰਜ ਸੌ ਰੁਪਇਆ ਬਣਾ ਗਿਆ ਸਾਡਾ ਯਾਰ ਬੂਟਾ।